ਇਹ ਕਹਾਣੀ ਹੈ ਹਰਿਆਣਾ ਦੇ ਕਰਨਾਲ ਦੇ ਰਹਿਣ ਵਾਲੇ ਸੰਜੀਵ ਦੀ, ਜੋ ਆਪਣੇ ਸੁਪਨੇ ਲੈ ਕੇ 2016 'ਚ ਅਮਰੀਕਾ ਪਹੁੰਚਿਆ ਸੀ। ਇੱਕ ਆਮ ਘਰ ਦਾ ਇਹ ਨੌਜਵਾਨ ਲਗਭਗ 40 ਲੱਖ ਰੁਪਇਆ ਖਰਚ ਕਰਕੇ ਡੰਕੀ ਰੂਟ ਦੇ ਜ਼ਰੀਏ ਪਹੁੰਚਿਆ ਸੀ ਅਮਰੀਕਾ। ਪਰ ਇਸ ਗੱਲ ਤੋਂ ਅਣਜਾਣ ਸੀ ਕਿ ਜ਼ਿੰਦਗੀ ਦੇ ਇੰਨੇ ਸਾਲ ਅਮਰੀਕਾ 'ਚ ਸੰਘਰਸ਼ ਕਰਨ ਤੋਂ ਬਾਅਦ ਜਦੋਂ ਉਹ ਗ੍ਰੀਨ ਕਾਰਡ ਹਾਸਲ ਕਰ ਲੇਗਾ ਤੇ ਉਹ ਆਪਣੇ ਘਰ ਵੀ ਨਹੀਂ ਜਾ ਪਾਏਗਾ। ਇਸ ਗੱਲ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿਉਂਕਿ ਸੰਜੀਵ ਕੈਲੀਫੋਰਨੀਆ ਦੇ ਵਿੱਚ ਵਸ ਗਿਆ ਸੀ। ਉਸ ਨੇ 2016 'ਚ ਇੱਥੇ ਆ ਕੇ ਅਸਾਈਲਮ ਵੀ ਫਾਈਲ ਕਰਤੀ ਸੀ ਤੇ ਹੁਣ ਉਸ ਦਾ ਗ੍ਰੀਨ ਕਾਰਡ ਵੀ ਆ ਗਿਆ ਸੀ। ਯਾਨੀ ਕਿ ਇੰਨੇ ਸਾਲਾਂ ਦਾ ਸੰਘਰਸ਼ ਜਿਹੜਾ ਹੈ, ਉਹ ਸਫਲ ਹੋ ਗਿਆ ਸੀ। ਤੇ ਜਦੋਂ ਗ੍ਰੀਨ ਕਾਰਡ ਮਿਲ ਗਿਆ ਤੇ ਬੰਦੇ ਦੀ ਪਹਿਲੀ ਇੱਛਾ ਇਹੀ ਹੁੰਦੀ ਹੈ ਕਿ ਘੱਟੋ ਘੱਟ ਆਪਣੇ ਘਰ ਨੂੰ ਚਲੀਏ। ਤੇ ਉਸਨੇ ਸਭ ਕੁਝ ਡਿਸਾਈਡ ਕਰ ਲਿਆ। 24 ਤਰੀਕ ਨੂੰ ਉਸਨੇ ਆਪਣੀ ਫਲਾਈਟ ਫੜਨੀ ਸੀ ਇੰਡੀਆ ਲਈ, ਯਾਨੀ ਕਿ ਇੰਨੇ ਸਾਲਾਂ ਬਾਅਦ ਉਸਨੇ ਆਪਣੇ ਘਰ ਜਾਣਾ ਸੀ। 24 ਤਰੀਕ ਨੂੰ ਫਲਾਈਟ 'ਚ ਬਹਿਣਾ ਸੀ। ਆਪਣੇ ਪਰਿਵਾਰ ਨੂੰ ਇਸ ਦੀ ਜਾਣਕਾਰੀ ਵੀ ਦੇ ਦਿੱਤੀ, ਟਿਕਟ ਵੀ ਬੁੱਕ ਕਰਵਾ ਲਈ। ਸੋ ਇੰਡੀਆ 'ਚ ਵੀ ਇਸ ਗੱਲ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਕਿ ਹੋਣਹਾਰ ਪੁੱਤ ਹੁਣ ਗ੍ਰੀਨ ਕਾਰਡ ਲੈ ਕੇ ਵਾਪਸ ਮੁੜ ਰਿਹਾ ਹੈ। ਪਰ ਕਹਿੰਦੇ ਨੇ ਜੀ, ਜੋ ਲਿਖਿਆ ਹੁੰਦਾ ਹੈ, ਉਹੀ ਹੁੰਦਾ ਹੈ। ਤੇ ਇਸ ਦੇ ਮੁਕੱਦਰ ਦੇ ਵਿੱਚ ਇਹ ਨਹੀਂ ਸੀ ਲਿਖਿਆ ਕਿ ਉਹ ਗ੍ਰੀਨ ਕਾਰਡ ਲੈ ਕੇ ਵਾਪਸ ਆਪਣੀ ਉਸ ਧਰਤੀ ਨੂੰ ਜਾਵੇ ਜਿਸ ਧਰਤੀ ਤੇ ਉਸਨੇ ਜਨਮ ਲਿਆ ਸੀ। ਯਾਨੀ ਕਿ ਇਸ ਫਲਾਈਟ ਨੂੰ ਫੜਨ ਤੋਂ 2 ਦਿਨ ਪਹਿਲਾਂ ਹੀ ਅਮਰੀਕਾ 'ਚ ਕਿਸੇ ਨੇ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਹੁਣ ਇਹ ਕਤਲ ਦੀ ਵਾਰਦਾਤ ਨੂੰ ਕੌਣ ਅੰਜਾਮ ਦੇ ਗਿਆ, ਇਸ ਬਾਰੇ ਕੁਝ ਪਤਾ ਨਹੀਂ ਲੱਗਿਆ। ਔਰ ਜੇਕਰ ਮ੍ਰਿਤਕ ਦੇ ਭਰਾ ਦੀ ਮੰਨੀਏ ਤੇ ਉਸ ਨੂੰ ਪੁਲਿਸ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦਾ ਭਰਾ ਜਿਹੜਾ ਵਾ, ਉਸ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਹੈ, ਕਿਉਂਕਿ ਉਹ ਘਰੋਂ ਖਾਣਾ ਲੈਣ ਵਾਸਤੇ ਬਾਹਰ ਗਿਆ ਸੀ ਤੇ ਪਰਿਵਾਰ ਉਡੀਕਦਾ ਸੀਗਾ ਕਿ ਸ਼ਾਇਦ ਖਾਣਾ ਲੈ ਕੇ ਵਾਪਸ ਆਏਗਾ, ਪਰ ਕਾਫੀ ਦੇਰ ਹੋ ਗਈ ਸੀ, ਉਹ ਤਾਂ ਨਹੀਂ ਮੁੜਿਆ। ਪਰ ਪੁਲਿਸ ਦੀ ਕਾਲ ਆ ਗਈ ਤੇ ਕਾਲ 'ਚ ਆ ਗਈ ਉਸ ਦੀ ਮੌਤ ਦੀ ਖਬਰ।
आज सुबह।
अनमैरिड था अभी?
हाँ, अभी दो भाई थे ये।
दोनों?
हाँ, दोनों अनमैरिड थे।
बहन की शादी हुई है ना?
एक बहन, हाँ।
जानकारी मिली कैसे आपको?
हमारे गांव में। पता नहीं जी, हमारे पे तो फोन आया था भाई का।
ਹੁਣ ਇਸ ਖਬਰ ਨੇ ਅਮਰੀਕਾ 'ਚ ਵੀ ਉਸ ਦੇ ਪਰਿਵਾਰ ਦੇ ਉੱਤੇ, ਕਿਉਂਕਿ ਉਸ ਦਾ ਭਰਾ ਵੀ ਉਸ ਦੇ ਨਾਲ ਰਹਿੰਦਾ ਸੀ, ਉਸ ਦੇ ਉੱਤੇ ਕਹਿਰ ਢਾਹ ਤਾ। ਦੂਜੇ ਪਾਸੇ ਇੰਡੀਆ ਦੇ ਵਿੱਚ ਕਰਨਾਲ 'ਚ ਉਸ ਦੇ ਘਰ ਦੇ ਉੱਤੇ ਵੀ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਪਰ ਵੱਡਾ ਸਵਾਲ ਕਿ ਆਖਰਕਾਰ ਉਸ ਦਾ ਕਸੂਰ ਕੀ ਸੀ, ਉਸ ਨੂੰ ਗੋਲੀ ਕਿਉਂ ਮਾਰੀ ਗਈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਹੁਣ ਪੁਲਿਸ ਦੇ ਹੱਥ ਵਿੱਚ ਨੇ ਕਿ ਪੁਲਿਸ ਦੀ ਇਨਕੁਆਇਰੀ ਕਦੋਂ ਕੰਪਲੀਟ ਹੁੰਦੀ ਹੈ ਤੇ ਕਦੋਂ ਇਸ ਗੱਲ ਦਾ ਖੁਲਾਸਾ ਹੁੰਦਾ ਹੈ ਕਿ ਉਹਨਾਂ ਨੂੰ ਗੋਲੀ ਮਾਰੀ ਗਈ ਤੇ ਕਿਉਂ ਮਾਰੀ ਗਈ। ਪਰ ਕਿਸਮਤ ਦਾ ਖੇਡ ਦੇਖੋ ਕਿ ਹੁਣ ਉਹ ਚਾਹ ਕੇ ਵੀ ਜਦੋਂ ਉਸ ਦਾ ਟਾਈਮ ਆਇਆ ਇੰਡੀਆ ਜਾਣ ਦਾ ਤੇ ਆਪਣੇ ਵਤਨਾਂ ਨੂੰ ਨਹੀਂ ਜਾ ਸਕਿਆ, ਨਹੀਂ ਜਾ ਸਕਿਆ, ਨਹੀਂ ਜਾ ਸਕਿਆ। ਸੋ DAINIKMAIL PUNJABI TV ਦੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ। ਅੱਜ ਦੀ ਘਟਨਾ 'ਚ ਬਸ ਇੰਨਾ ਹੀ। ਸਤਿ ਸ੍ਰੀ ਅਕਾਲ।